ਤੱਕ ਦੀ ਸਭ ਤੋਂ ਵੱਡੀ ਖਬਰ, ਪੰਜਾਬੀ ਫਿਲਮਾਂ ਦੀ ਸਟਾਰ TANIA ਦੇ ਪਿਤਾ, ਡਾਕਟਰ ਪਿਤਾ ਤੇ ਦੋ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰ ਦਿੱਤੀਆਂ। ਮਾਮਲਾ moga ਦੇ ਕੋਟ ਈਸੇ ਖਾਂ ਦਾ, ਜਿੱਥੇ TANIA ਦੇ ਪਿਤਾ ਜਿਹੜੇ ਕਿ ਡਾਕਟਰ ਨੇ ਪੇਸ਼ੇ ਤੋਂ, ਹਰਬੰਸ ਨਾਂ ਦਾ ਕਲੀਨਿਕ ਚਲਾ ਰਹੇ ਸਨ। ਉਹਨਾਂ ਨੂੰ ਪਹਿਲਾਂ ਵੀ ਧਮਕੀਆਂ ਆ ਰਹੀਆਂ ਸਨ, ਇਸੇ ਕਰਕੇ ਉਹ ਕਲੀਨਿਕ ਤੇ ਘੱਟ ਬੈਠਦੇ ਸਨ। ਲੇਕਿਨ ਫਿਰ ਵੀ ਅੱਜ ਦੋ ਹਮਲਾਵਰ ਮਰੀਜ਼ ਬਣ ਕੇ ਆਉਂਦੇ ਹਨ ਕਿ ਮੇਰੇ ਲੱਤ ਵਿੱਚ ਦਰਦ ਹੈ, ਉਸ ਤੋਂ ਬਾਅਦ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਹਨ। ਦੱਸਦੀ ਕਿ ਅਦਾਕਾਰ TANIA ਨੇ ਕਾਫੀ ਪੰਜਾਬੀ ਫਿਲਮਾਂ ਵਿੱਚ ਬਤੌਰ ਹੀਰੋਇਨ ਕੰਮ ਕੀਤਾ। ਉਸਦੇ ਪਿਤਾ ਦੇ ਦੋ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰ ਦਿੱਤੀਆਂ, ਜਿੱਥੇ ਡਾਕਟਰ ਸਾਹਿਬ ਵੱਡੇ ਹਸਪਤਾਲ ਵਿੱਚ ਜੇਰੇ ਇਲਾਜ ਨੇ, ਜਿੱਥੇ ਉਹਨਾਂ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ। ਉਧਰੋਂ ਪੁਲਿਸ ਮਾਮਲੇ ਦੀ ਜਾਂਚ ਕਰੀ ਕਿ ਆਖਰਕਾਰ ਇਹ ਹਮਲਾਵਰ ਕੌਣ ਸੀ। ਹਮਲਾਵਰ ਦੀ ਗਿਣਤੀ ਜਿਹੜੀ ਸੀ ਉਹ ਦੋ ਸੀ। ਹੁਣ ਤੱਕ ਸੁਫਨਾ, ਇਲਤੀ ਤੇ ਹੋਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਅਦਾਕਾਰ TANIA ਕੰਮ ਕਰ ਚੁੱਕੀ ਹੈ ਔਰ ਉਸਦੇ ਪਿਤੇ ਦੇ ਗੋਲੀਆਂ ਚਲਾਉਂਦੇ ਨੇ। ਪਿਤਾ ਮੁਤਾਬਕ ਪਹਿਲਾਂ ਵੀ ਉਹ ਪੁਲਿਸ ਨੂੰ ਦੱਸ ਚੁੱਕੇ ਨੇ ਕਿ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਸਨ, ਇਸੇ ਕਰਕੇ ਉਹ ਕਲੀਨਿਕ ਤੇ ਘੱਟ ਬੈਠਦੇ ਸਨ। ਮਾਮਲਾ moga ਦੇ ਕੋਟ ਈਸੇ ਖਾਂ ਦਾ, ਜਿੱਥੇ ਦੁਪਹਿਰ ਵੇਲੇ ਦੋ ਅਣਪਛਾਤੇ ਹਮਲਾਵਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਜਿੱਥੇ ਫਿਲਮ ਸਟਾਰ TANIA ਦੇ ਪਿਤਾ ਜਿਹੜੇ ਕਿ ਪੇਸ਼ੇ ਤੋਂ ਇੱਕ ਵੱਡੇ ਡਾਕਟਰ ਸਨ, ਉਹਨਾਂ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿੱਥੇ ਡਾਕਟਰ ਪਿਤਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਮਾਮਲਾ moga ਦੇ ਕੋਟ ਈਸੇ ਖਾਂ ਦਾ, ਜਿੱਥੇ ਪੰਜਾਬ ਵਿੱਚ ਵੱਡੀ ਵਾਰਦਾਤ ਹੋ ਗਈ। moga ਦੇ ਕੋਟ ਈਸੇ ਖਾਂ ਵਿੱਚ ਡਾਕਟਰ ਨੂੰ ਮਾਰੀਆਂ ਗੋਲੀਆਂ। ਫਿਲਮ ਸਟਾਰ TANIA ਦਾ ਪਿਤਾ ਪੇਸ਼ੇ ਵਜੋਂ ਡਾਕਟਰ ਸੀ ਤੇ ਹਰਬੰਸ ਕਲੀਨਿਕ, ਹਰਬੰਸ ਨਰਸਿੰਗ ਹੋਮ ਦਾ ਇੱਕ ਕਲੀਨਿਕ ਚਲਾਉਂਦਾ ਸੀ, ਜਿੱਥੇ ਪਹਿਲਾਂ ਵੀ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਸਨ, ਜਿਹੜਾ ਕਿ ਪੁਲਿਸ ਨੂੰ ਇਸ ਗੱਲ ਦਾ ਪਤਾ ਹੈ। ਲੇਕਿਨ ਅੱਜ ਦੋ ਹਮਲਾਵਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਹਨ, ਮਰੀਜ਼ ਬਣ ਕੇ ਡਾਕਟਰ ਨੂੰ ਦਿਖਾਉਂਦੇ ਹਨ। ਉਸ ਤੋਂ ਬਾਅਦ ਜਿਵੇਂ ਹੀ ਡਾਕਟਰ ਚੈੱਕਅਪ ਕਰਨ ਵਾਸਤੇ ਉਹ ਥੱਲੇ ਝੁਕਦਾ ਹੈ ਤਾਂ ਦੂਜਾ ਬੰਦਾ ਗੋਲੀਆਂ ਮਾਰ ਦਿੰਦਾ ਹੈ। moga ਦੀ ਕੋਟ ਈਸੇ ਖਾਂ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਫਿਲਮ ਸਟਾਰ TANIA ਦੇ ਪਿਤਾ ਨੂੰ ਗੋਲੀਆਂ ਮਾਰ ਦਿੱਤੀਆਂ, ਜਿੱਥੇ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਹਮਲਾਵਰ ਦੋ ਅਣਪਛਾਤੇ ਹਮਲਾਵਰ ਸੀ। ਪੁਲਿਸ ਬਹਰਹਾਲ ਸੀਸੀਟੀਵੀ ਆਸੇ-ਪਾਸੇ ਦੇ ਖੰਗਾਲ ਰਹੀ ਹੈ ਕਿ ਆਖਰਕਾਰ ਇਹ ਹਮਲਾਵਰ ਕੌਣ ਸੀ ਔਰ ਪਹਿਲਾਂ ਜਿਸ ਫੋਨ ਤੋਂ ਧਮਕੀਆਂ ਮਿਲ ਰਹੀਆਂ ਸਨ, ਉਹਨਾਂ ਫੋਨ ਕਾਲਸ ਨਾਲ ਕੀ ਕਨੈਕਸ਼ਨ ਹੈ ਇਹਨਾਂ ਹਮਲਾਵਰ ਦਾ, ਕੀ ਚਾਹੁੰਦੇ ਸੀ, ਕੀ ਇਹ ਫਿਰੌਤੀ ਮੰਗ ਰਹੇ ਸੀ ਜਾਂ ਫਿਰ ਕੋਈ ਹੋਰ ਕਾਰਨ ਹੈ ਕਿ ਇਹਨਾਂ ਨੇ ਡਾਕਟਰ ਤੇ ਗੋਲੀਆਂ ਚਲਾ ਦਿੱਤੀਆਂ। ਡਾਕਟਰ ਜਿਸ ਨੂੰ ਆਪਾਂ ਰੱਬ ਦਾ ਰੂਪ ਕਹਿੰਦੇ ਹਾਂ, ਜ਼ਿੰਦਗੀਆਂ ਬਚਾਉਣ ਵਾਲਾ, ਲੇਕਿਨ ਉਸ ਤੇ moga ਦੇ ਕੋਟ ਈਸੇ ਖਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਗੰਭੀਰਤਾ ਨਾਲ। ਉਧਰੋਂ ਹਸਪਤਾਲ ਦੇ ਬਾਹਰ ਜਮਵਾੜਾ ਲੱਗ ਗਿਆ ਔਰ ਫਿਲਮੀ ਹਸਤੀ ਹੋਣ ਕਰਕੇ ਤਾਨੀਆ ਚਾਰੇ ਪਾਸਿਓਂ ਫੋਨ ਕਾਲਸ ਤਾਨੀਆ ਨੂੰ ਜਾ ਰਹੇ ਨੇ ਕਿ ਉਹਨਾਂ ਦੇ ਪਿਤਾ ਕਿਸ ਤਰੀਕੇ ਨਾਲ। ਮਾਮਲਾ ਪੰਜਾਬ ਦੇ ਕੋਟ ਈਸੇ ਖਾਂ, moga ਦੇ ਕੋਟ ਈਸੇ ਖਾਂ ਦਾ, ਜਿੱਥੇ ਇੱਕ ਡਾਕਟਰ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਉਹ ਡਾਕਟਰ ਕੋਈ ਆਮ ਡਾਕਟਰ ਨਹੀਂ ਸੀ, ਬੜਾ ਫੇਮਸ ਡਾਕਟਰ, ਬੜਾ ਪ੍ਰਸਿੱਧ ਡਾਕਟਰ ਸੀ, ਜਿਹੜਾ ਕਿ ਫਿਲਮ ਸਟਾਰ ਤਾਨੀਆ ਦਾ ਪਿਤਾ ਦੱਸਿਆ ਜਾ ਰਿਹਾ ਹੈ। ਅਦਾਕਾਰ ਤਾਨੀਆ ਦੇ ਪਿਤਾ ਡਾਕਟਰ ਨੂੰ ਗੋਲੀਆਂ ਮਾਰ ਦਿੱਤੀਆਂ ਔਰ ਹਾਲਤ ਜਿਹੜੀ ਹੈ ਉਹਨਾਂ ਦੀ ਚਿੰਤਾਜਨਕ ਬਣੀ ਹੋਈ ਹੈ। ਸਭ ਤੋਂ ਵੱਡੀ ਖਬਰ moga ਦੇ ਕੋਟ ਈਸੇ ਖਾਂ ਤੋਂ ਇਹ ਸਾਹਮਣੇ ਆ ਰਹੀ ਹੈ। ਹੁਣ ਤੱਕ ਸੁਪਨਾ, ਕਿਸਮਤ, ਇਲਤੀ ਤੇ ਹੋਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਤਾਨੀਆ ਕੰਮ ਕਰ ਚੁੱਕੀ ਹੈ। ਅਦਾਕਾਰੀ ਦੇ ਪੱਖੋਂ ਇਹ ਖੂਬਸੂਰਤ ਅਦਾਕਾਰ ਹੈ, ਐਕਟਰ ਹੈ, ਲੇਕਿਨ ਉਸ ਦੇ ਪਿਤਾ ਤੇ ਦਿਨ ਦਿਹਾੜੇ ਅੱਜ ਗੋਲੀਆਂ ਮਾਰ ਦੇਣੀਆਂ। ਇਲਾਜ ਕਰਾਉਣ ਦੇ ਬਹਾਨੇ ਦੋ ਮਰੀਜ਼ ਬਣ ਕੇ ਆਉਂਦੇ ਨੇ ਹਮਲਾਵਰ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਔਰ ਜਿਵੇਂ ਹੀ ਡਾਕਟਰ ਚੈੱਕਅਪ ਕਰਨ ਵਾਸਤੇ ਥੱਲੇ ਝੁਕਦਾ ਹੈ ਤਾਂ ਦੂਜਾ ਬੰਦਾ ਤਾਬੜਤੋੜ ਡਾਕਟਰ ਸਾਹਿਬ ਤੇ ਗੋਲੀਆਂ ਚਲਾ ਦਿੰਦਾ ਹੈ। ਮਾਮਲਾ moga ਦੇ ਕੋਟ ਈਸੇ ਖਾਂ ਦਾ, ਜਿੱਥੇ ਇੱਕ ਡਾਕਟਰ ਨੂੰ ਗੋਲੀਆਂ ਮਾਰਨ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਉਹਨਾਂ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ, ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਲੇਕਿਨ ਫਿਰ ਵੀ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦਾ ਕਹਿਣਾ ਕਿ ਪੰਜਾਬ ਦੇ ਹਾਲਾਤ ਸੁਖਾਵੇਂ ਨਹੀਂ ਹਨ, ਇੱਥੇ ਕਿਸੇ ਵੇਲੇ ਕੁਛ ਵੀ ਹੋ ਸਕਦਾ ਹੈ ਔਰ ਕਿਸੇ ਦਾ ਵੀ ਕਤਲ ਕੀਤਾ ਜਾ ਸਕਦਾ ਹੈ। ਮਾਮਲਾ moga ਦੇ ਕੋਟ ਈਸੇ ਖਾਂ ਦਾ, ਜਿੱਥੇ ਇਹ ਵੱਡੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ।
ਹਰਬੰਸ ਨਰਸਿੰਗ ਹੋਮ ਤੇ ਦੋ ਅਣਪਛਾਤੇ ਬੰਦੇ ਆਏ ਸੀ, ਜਿਨ੍ਹਾਂ ਨੇ ਪਹਿਲਾਂ ਇਹਨਾਂ ਤੋਂ ਡਾਕਟਰ ਸਾਹਿਬ ਤੋਂ ਟਰੀਟਮੈਂਟ ਲਿਆ, ਦਵਾਈ ਵਗੈਰਾ ਦਾ ਪੁੱਛਿਆ, ਫਿਰ ਬਾਅਦ 'ਚ ਇੱਕ ਬੰਦੇ ਨੇ ਫਾਇਰ ਕਰਤੇ। ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ ਸੀਸੀਟੀਵੀ ਕੈਮਰਿਆਂ ਤੋਂ ਵੀ ਸਾਨੂੰ ਕਲੂਜ਼ ਮਿਲੇ ਹੈ ਤੇ ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਟਰੇਸ ਕਰ ਲਵਾਂਗੇ।
ਅ, ਕਾਰਨ ਕੀ ਹੈ ਸਰ? ਕੋਈ ਥ੍ਰੈਟ ਵਗੈਰਾ ਸੀ ਜਾਂ ਕਿਵੇਂ?
ਉਹ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਟ ਇਹਨੂੰ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ, ਕੋਈ ਹੋਰ ਅਪਡੇਟ ਆਊਗੀ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।
ਅ, ਗੋਲੀਆਂ ਕਿੰਨਾਂ ਦੇ ਲੱਗੀਆਂ ਸਰ? ਕਿੰਨੀਆਂ ਗੋਲੀਆਂ ਲੱਗੀਆਂ?
ਦੋ ਗੋਲੀਆਂ ਇਹਨਾਂ ਦੇ ਲੱਗੀ ਹੈ ਜੀ, ਇੱਕ ਚੈਸਟ ਦੇ ਵਿੱਚ ਥੋੜ੍ਹੀ ਥੱਲੜੇ ਪਾਸੇ, ਇੱਕ ਬਾਂਹ ਦੇ ਵਿੱਚ ਗੋਲੀਆਂ ਲੱਗੀ ਹੈ ਤੇ ਹੁਣ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ, ਟਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ।
ਅ, ਡਾਕਟਰ ਸਾਹਿਬ ਦੇ ਵੀ ਲੱਗੀਆਂ ਜੀ ਗੋਲੀਆਂ ਐਵੇਂ ਹੀ?
ਹਾਂਜੀ ਹਾਂਜੀ, ਡਾਕਟਰ ਸਾਹਿਬ ਦੇ ਲੱਗੀ ਹੈ।
ਤੇ ਸਰ ਪਹਿਚਾਣ ਚ ਆ ਰਹੇ ਆ?
ਸੀਸੀਟੀਵੀ ਫੁਟੇਜ ਤੋਂ ਸਾਨੂੰ ਕਲੂਜ਼ ਮਿਲੇ ਹੈ ਤੇ ਅੱਗੇ ਜਿਹੜੀ ਫਰਦਰ ਅਪਡੇਟ ਹੋਊਗੀ ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ ਜੀ। ਸਾਰੀ ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਹਜੇ ਚੱਲ ਰਹੀ ਹੈ।